ਦੁਨੀਆ ਦੀ ਇੱਕ ਨੰਬਰ ਦੀ ਕੌਮ ਜਿਹੜੀ ਦੁਨੀਆ ਨੂੰ ਰਜਾਉਂਦੀ ਸੀ, ਅੱਜ ਸਿਸਟਮ ਨੇ ਤੁਹਾਨੂੰ ਮੰਗਤੇ ਬਣਾ ਦਿੱਤਾ। ਤੁਹਾਡੇ ਚੋਂ ਕਿੰਨੇ ਬੰਦੇ ਆ ਜਿਹੜੇ ਅਮਰੀਕਾ ਗਏ? ਸ਼ਾਇਦ ਗਏ ਹੋਣਗੇ, ਵਿੱਚੋਂ ਬੰਦੇ ਬੈਠੇ ਹੋਣਗੇ। ਕੈਨੇਡਾ ਵੀ ਗਏ ਹੋਣਗੇ, ਵੀ ਵਿੱਚ ਬੰਦੇ ਬੈਠੇ, ਆਸਟ੍ਰੇਲੀਆ ਵੀ ਗਏ ਆ। ਤਿੰਨ ਉਦਾਹਰਨਾਂ ਤੁਹਾਡੇ ਸਾਹਮਣੇ ਆ। ਤੁਸੀਂ ਕੈਨੇਡਾ ਤੇ ਅਮਰੀਕਾ ਜਾਓ, ਉੱਥੇ ਜਿਹੜੇ ਅਸਲੀ ਬੰਦੇ ਆ ਨਾ ਕੈਨੇਡਾ ਅਮਰੀਕਾ ਦੇ ਅਸਲੀ ਵਸਨੀਕ, ਉਹਨਾਂ ਨੂੰ ਕਹਿੰਦੇ ਰੈੱਡ ਇੰਡੀਅਨ। ਉਹ ਅੱਜ ਵੀ ਜੰਗਲਾਂ 'ਚ ਰਹਿੰਦੇ ਆ, ਜਿਹੜੇ ਅਸਲੀ ਬੰਦੇ ਆ। ਜਿਹੜੇ ਕੈਨੇਡਾ ਅਮਰੀਕਾ 'ਚ ਹੁਣ ਬੈਠੇ ਆ ਨਾ, ਉਹ ਅਸਲੀ ਵਸਨੀਕ ਨਹੀਂ। ਉਹ ਕੋਈ ਇਧਰੋਂ ਗਿਆ, ਕੋਈ ਯੂਰਪ 'ਚੋਂ ਆਇਆ, ਕੋਈ ਕਿਤਿਓਂ ਆਇਆ, ਕੋਈ ਕਿਤਿਓਂ ਆਇਆ, ਉਹਨਾਂ ਨੇ ਆ ਕੇ ਰਾਜ ਕੀਤਾ। ਤੇ ਜਿਹੜੇ ਅਸਲੀ ਬੰਦੇ ਆ ਉਹ ਜੰਗਲਾਂ 'ਚ ਰਹਿੰਦੇ ਆ। ਉਹਨਾਂ ਨੂੰ ਖਾਣ ਨੂੰ ਨਸ਼ਾ ਫ੍ਰੀ, ਪੀਣ ਨੂੰ ਸ਼ਰਾਬ ਫ੍ਰੀ, ਪੈਸੇ ਰਹਿਣ ਵਾਸਤੇ ਫ੍ਰੀ, ਦੂਜਾ ਤੀਜਾ ਕੰਮ ਫ੍ਰੀ ਦਿੱਤਾ। ਫ੍ਰੀ ਇਸ ਕਰਕੇ ਦਿੱਤਾ ਵੀ ਤੁਹਾਨੂੰ ਹੋਸ਼ ਨਾ ਆ ਸਕੇ ਵੀ ਰਾਜ ਭਾਗ ਕਰੀਦਾ ਕਿੱਦਾਂ। ਤੁਹਾਡੇ 'ਚ ਕੋਈ ਬੰਦਾ ਸਕਾਟਲੈਂਡ ਜਾਵੇ, ਮੈਨੂੰ ਜਾਣ ਦਾ ਮੌਕਾ ਮਿਲਿਆ, ਜਿਹੜੇ ਅਸਲੀ ਸਕਾਟਲੈਂਡ ਦੇ ਵਸਨੀਕ ਉਹਨਾਂ ਨੂੰ ਸਕਾਟਿਸ਼ ਲੋਕ ਕਹਿੰਦੇ ਆ। ਜਿਹੜੇ ਅਸਲੀ ਸਕਾਟਿਸ਼ ਲੋਕ ਆ ਉਹ ਅੱਜ ਵੀ ਜੰਗਲਾਂ 'ਚ ਰਹਿੰਦੇ ਆ। ਉਹਨਾਂ ਨੂੰ ਫ੍ਰੀ ਦੀ ਸ਼ਰਾਬ, ਫ੍ਰੀ ਦਾ ਨਸ਼ਾ, ਫ੍ਰੀ ਦਾ ਘਰ, ਫ੍ਰੀ ਦੀ ਬੱਤੀ, ਸਾਰਾ ਕੁਝ ਦਿੱਤਾ ਜਾਂਦਾ। ਰਾਜ ਦੂਜੇ ਕਰਕੇ ਤੇ ਉਹ ਜਿਹੜੇ ਅਸਲੀ ਬੰਦੇ ਸੀ ਉਹ ਖਾ ਪੀ ਕੇ ਤੇ ਲੰਮੇ ਪਏ। ਤੁਹਾਨੂੰ ਆਸਟ੍ਰੇਲੀਆ ਜਾਣ ਦਾ ਮੌਕਾ ਮਿਲੇ, ਪੜ੍ਹ ਕੇ ਵੇਖਿਓ ਜਾਂ ਆਪਣੇ ਧੀ ਪੁੱਤ ਨੂੰ ਪੁੱਛਿਓ, ਜਿਹੜੇ ਆਸਟ੍ਰੇਲੀਆ ਦੇ ਅਸਲੀ ਵਸਨੀਕ ਆ ਉਹ ਅੱਜ ਵੀ ਜੰਗਲਾਂ ਦੇ ਵਿੱਚ ਬੈਠੇ ਆ। ਉਹਨਾਂ ਨੂੰ ਸਰਕਾਰ ਨੇ ਸਹੂਲਤਾਂ ਪੂਰੀਆਂ ਦਿੱਤੀਆਂ। ਸਹੂਲਤਾਂ ਇਸ ਕਰਕੇ ਦਿੱਤੀਆਂ ਵੀ ਖਾ ਪੀ ਕੇ ਲੰਮੇ ਪੈ। ਛੱਡੋ, ਆਸਟ੍ਰੇਲੀਆ ਤੇ ਰਾਜ ਹੋਰ ਬੰਦੇ ਕਰਨ ਡਏ ਆ। ਮਾਰੋ ਹਾਂ ਝਾਤੀ ਪਿਛਲੇ 10-15 ਸਾਲਾਂ 'ਚ, ਬੱਤੀ ਫ੍ਰੀ, ਆਟਾ ਫ੍ਰੀ, ਪਾਣੀ ਫ੍ਰੀ, ਆਓ ਫ੍ਰੀ, ਆ ਫ੍ਰੀ। ਦੁਨੀਆ ਨੂੰ ਦਾਨੀ ਸਮਝਾਉਣ ਵਾਲੀ ਕੌਮ ਅੱਜ ਮੰਗਤੀ ਹੋ ਗਈ ਤੇ ਰਾਜ ਤੁਹਾਡੇ ਦੇ ਅੱਗੇ ਭਈਏ ਤੇ ਗੁੱਜਰ ਕਰਨ ਲੱਗ ਪਏ। ਦੁਆਬੇ 'ਚ ਚਲੇ ਜਾਓ, ਸਾਡੀ ਬੋਲੀ ਆ ਵਾ। ਅਸਲ 'ਚ ਬੰਦਿਆਂ ਨੂੰ ਕੁਝ ਨਾ ਕੁਝ ਦਿਸਦਾ ਹੁੰਦਾ ਵੀ ਸਾਡੇ ਨਾਲ ਧੱਕਾ ਹੋਣਾ ਆਉਣ ਵਾਲੇ ਸਮੇਂ 'ਚ। ਇੱਕ ਬੇਨਤੀ ਕਰੂੰਗਾ, 2030 ਤੱਕ ਆਪਣੀਆਂ ਜ਼ਮੀਨਾਂ ਸਾਂਭ ਕੇ ਰੱਖਿਓ, ਇਹ ਵਾਅਦਾ ਰਿਹਾ ਤੁਹਾਡੇ ਨਾਲ। 2030 ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਵੀ Punjab ਦੇ ਵਿੱਚ 100 ਗਜ ਜਗ੍ਹਾ ਲੈਣੀ ਔਖੀ ਹੋ ਜਾਣੀ ਆ। ਤੁਸੀਂ ਨਾ ਰਾਜੇ ਸਾਂਸੀ ਏਅਰਪੋਰਟ ਤੇ ਜਾਓ, ਜਦੋਂ ਉੱਥੇ ਏਅਰਪੋਰਟ ਬਣਨ ਲੱਗਾ, ਵੱਡੀਆਂ ਸੜਕਾਂ ਨਿਕਲੀਆਂ, ਤੇ ਤੁਹਾਨੂੰ ਪਤਾ ਉੱਥੇ ਰਹਿਣ ਵਾਲੇ ਲੋਕਾਂ ਦੀਆਂ 4-4 ਕਰੋੜ ਰੁਪਈਏ ਨੂੰ ਕਿੱਲਾ ਗਿਆ ਹੈ। ਮੈਂ ਉਹਨਾਂ ਪਿੰਡਾਂ 'ਚ ਦੀਵਾਨ ਕੀਤੇ ਆ। ਅਗਲੇ ਬੰਨੇ ਵੱਡੇ ਵੱਡੇ ਹੋਟਲ ਬਣੇ ਆ ਤੇ ਉਹਨਾਂ ਹੋਟਲਾਂ ਦੇ ਮਗਰਲੇ ਬੰਨੇ ਪਿੰਡ ਆ, ਤੇ ਪਿੰਡਾਂ 'ਚ ਮੈਂ ਦੀਵਾਨ ਕੀਤੇ ਤੇ ਮੈਂ ਉਦਾਂ ਹੀ ਪੁੱਛਿਆ ਉਹਨਾਂ ਨੂੰ ਵੀ ਏਡੇ ਏਡੇ ਵੱਡੇ ਹੋਟਲ ਬਣੇ ਤੁਹਾਡੀਆਂ ਪੈਲੀਆਂ 'ਚ, ਕੁਝ ਪਿੜ ਪੱਲੇ ਵੀ ਪਿਆ ਕਿ ਨਹੀਂ ਪਿਆ? ਉਹ ਕਹਿੰਦੇ ਸਰਦਾਰਾ ਦੱਸੀਏ ਕੀ, ਜਦੋਂ ਇਹਨਾਂ ਨੇ ਪੈਲੀਆਂ ਸਾਡੇ ਕੋਲ ਲਈਆਂ ਸੀ ਉਦੋਂ 2-2 ਕਰੋੜ ਰੁਪਈਆ ਕਿੱਲੇ ਦਾ ਦਿੱਤਾ ਸੀ, 2-2 ਕਰੋੜ ਤੇ 2 ਸਾਲਾਂ 'ਚ ਖਾ ਗਏ। ਤੇ ਅੱਜ ਸਾਡੇ ਮੁੰਡੇ ਇਹਨਾਂ ਹੋਟਲਾਂ ਦੇ ਵਿੱਚ ਹੀ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਡਏ। ਆਹ ਦਿਨ ਵੇਖਾਂਗੇ ਅਸੀਂ ਜੇ ਪੰਜਾਬੀਓ ਆਪਣੀਆਂ ਜ਼ਮੀਨਾਂ ਜਾਇਦਾਦਾਂ ਨਾ ਘੱਲੋ ਧੀਆਂ ਪੁੱਤ ਬਾਹਰ।
ਪਰ ਪੱਕੇ ਪੈਰੀਂ ਆਪਣੀਆਂ ਫਸਲਾਂ, ਆਪਣੀ ਜ਼ਮੀਨ ਨਾ ਵੇਚਿਓ, ਪਛਤਾਓਗੇ ਆਉਣ ਵਾਲੇ ਵਕਤ 'ਚ। ਜ਼ਮੀਨਾਂ ਵੇਚ ਕੇ ਨਿਆਣੇ ਬਾਹਰ ਸੈੱਟ ਕਰਦੇ ਜਾਂਦੇ ਜੇ। ਇਹ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਸਾਥ। ਇੱਕ ਆਖਰੀ ਗੱਲ ਕਹਿ ਕੇ ਮੈਂ, Punjabi ਬੈਠੇ ਹੋ ਤੁਸੀਂ, ਖਬਰ ਨੂੰ ਕਿਸੇ ਹੋਰ ਤਰੀਕੇ ਨਾਲ ਪੜ੍ਹਦੇ ਹੋ। ਸਾਡਾ ਢਾਡੀਆਂ ਦਾ, ਮੇਰਾ ਖਾਸ ਤੌਰ ਤੇ ਇੱਕ ਸੁਭਾਅ ਆ, ਮੈਂ ਖਬਰ ਨੂੰ ਥੋੜ੍ਹਾ ਜਿਹਾ ਦੂਜੇ ਤਰੀਕੇ ਨਾਲ ਪੜ੍ਹਨ ਦਾ ਯਤਨ ਕਰਦਾ। 2030 ਤੋਂ ਬਾਅਦ ਤੁਹਾਨੂੰ ਪਤਾ ਲੱਗਣਾ Punjab ਦਾ ਮੁੱਲ ਕੀ ਆ। ਇੱਥੇ 100 ਗਜ ਜਗ੍ਹਾ ਲੈਣੀ ਔਖੀ ਹੋ ਜਾਣੀ ਆ। ਆਹ ਜਿਹੜਾ ਹਾਈਵੇ ਨਿਕਲਣ ਡਿਆ ਨਾ, ਦਿੱਲੀ ਕਟੜਾ ਹਾਈਵੇ, ਏਡੇ ਵੱਡੇ ਹਾਈਵੇ ਐਵੇਂ ਸ਼ਦਾਈ ਥੋੜ੍ਹਾ ਅਗਲੇ ਬਣਾਉਣ ਲੱਗੇ ਤੁਹਾਡੇ। ਇੱਕ ਬੰਨੇ ਉਹ ਕਹਿੰਦੇ Punjab 'ਚ ਹੈ ਕੱਖ ਨਹੀਂ, ਇੱਕ ਬੰਨੇ ਕਹਿੰਦੇ Punjab ਜ਼ੀਰੋ, Punjab 'ਚ ਕੁਝ ਨਹੀਂ ਹੈਗਾ। ਆਹ ਜਿਹੜੇ ਵੱਡੇ ਵੱਡੇ ਹਾਈਵੇ ਬਣਨ ਲੱਗੇ ਆ, ਇਹ ਹਾਈਵੇ ਇਸ ਕਰਕੇ ਬਣਨ ਲੱਗੇ ਆ ਕਿ ਦੁਨੀਆ ਭਰ ਦੇ ਵਪਾਰੀ ਇਸ ਵਕਤ Punjab ਤੇ ਨਿਗਾਹ ਟਿਕਾ ਕੇ ਬੈਠੇ ਆ। ਇਸ ਦੇਸ਼ ਦਾ ਵਪਾਰ ਅਰਬ ਤੱਕ ਜਾਣਾ ਵਾ, ਅੱਜ ਨਹੀਂ ਜਾਂਦਾ ਤੇ 5-7 ਸਾਲਾਂ ਨੂੰ ਜਾਣਾ ਵਾ, ਲਿਖ ਕੇ ਲੈ ਲਿਓ। ਤੇ ਵਪਾਰੀ ਨੂੰ ਪਤਾ ਏ ਕਿ ਜੇ ਵਪਾਰ ਕਰਨਾ ਏ ਤੇ ਆਹ ਜ਼ਮੀਨਾਂ ਇਹਨਾਂ ਜੱਟਾਂ ਦੇ ਕੋਲੋਂ ਕਿੱਦਾਂ ਛੁਡਾਉਣੀਆਂ। ਉਹਨਾਂ ਆਖਿਆ ਡਾਂਗਾਂ ਨਾਲ ਨਹੀਂ ਛੱਡਦੇ ਤੇ ਚੰਦ ਡਾਲਰਾਂ ਤੇ ਪੌਂਡਾਂ ਦੇ ਲਾਲਚ ਨਾਲ ਛਡਾ ਦਿਓ। ਇਹਨਾਂ ਦੇ ਧੀਆਂ ਪੁੱਤਾਂ ਨੂੰ ਇੱਕ ਗੱਲ ਪੜ੍ਹਾ ਦਿਓ ਵੀ Punjab 'ਚ ਹੈ ਕੱਖ ਨਹੀਂ। ਅੱਜ ਜੰਮਦੇ ਨਿਆਣੇ ਨੂੰ ਪੁੱਛ ਲਓ, ਇੱਥੇ ਕੀ ਰੱਖਿਆ? ਰੱਖਿਆ ਕਿਉਂ ਨਹੀਂ ਭਾਈ? ਸਾਰਾ ਕੁਝ ਹੈਗਾ। ਮੈਂ ਵੀਰਾਂ ਦਾ ਤੇ ਕਸੂਰ ਘੱਟ ਕੱਢ ਦੇਣਾ, ਖਾਸ ਤੌਰ ਤੇ Punjab ਨੂੰ ਖਾਲੀ ਕਰਨ 'ਚ ਜਿੰਨਾ ਬੀਬੀਆਂ ਦਾ ਕਸੂਰ ਆ, ਕਿਸੇ ਬੰਦੇ ਦਾ ਕਸੂਰ ਨਹੀਂ ਹੈਗਾ। ਤੁਸੀਂ ਜੰਮਦੇ ਨਿਆਣੇ ਨੂੰ ਪੜ੍ਹਾ ਦਿੱਤਾ ABC, A for apple, ਉਹਦੇ ਐਪਲ ਹੀ ਰਹਿਣਾ, ਹੋਰ ਥੋੜ੍ਹਾ ਕੁਝ ਹੋ ਜਾਣਾ ਹੈ। ਵੀ ਇੱਧਰਲੇ ਬੰਨੇ ਆ, ਤੂੰ ਜਾ ਮਗਰੇ ਮੈਂ ਜਾਵਾਂ, ਇੱਥੇ ਸਾਨੂੰ ਘਰ ਕੱਪ ਚੁੱਕਣਾ ਜੂਠਾ, ਉੱਥੇ ਬਰਗਰ ਵੇਚਣੇ ਸੌਖੇ ਆ। ਇੱਧਰਲੇ ਬੰਨੇ ਤੇ ਮੂੰਹ ਉਤਰਿਆ ਹੁੰਦਾ ਜਦੋਂ ਨਿਆਣੇ 12ਵੀਂ ਕਰ ਲੈਂਦੇ ਵੀ ਗੂਠਾ ਇੱਥੇ ਦੇਣਾ ਘਰਦਿਆਂ ਨੇ, ਵੀ ਲਾ ਪਾਪਾ, ਉਹ ਜਿਹੜੀ ਪਏ ਵਾਲੀ ਆ ਨਾ, ਉਹਦਾ ਗੂਠਾ ਲਾ ਦੇ, ਵੇਚ ਸਾਡੇ ਦੇ 20-25 ਲੱਖ ਲਾ, ਸਾਨੂੰ ਬਾਹਰ ਜਾ। ਤੇ ਜੇ ਪਾਪਾ ਥੋੜ੍ਹਾ ਜਿਹਾ ਅੜਿਆ ਅੱਗੋਂ, ਨਹੀਂ ਇੱਥੇ ਕਰ ਲਓ, ਤੂੰ ਛਾਤੀ ਤੇ ਰੱਖ ਕੇ ਲੈ ਜਾਣੇ ਆ। ਆਪਣੀ ਰੋਟੀ ਜੋਗੀ ਆਪਣੀ ਜ਼ਮੀਨ, ਆਪਣਾ ਪੈਸਾ ਧੇਲਾ ਜ਼ਰੂਰ ਸਾਂਭ ਕੇ ਰੱਖਿਓ। ਜਿਨ੍ਹਾਂ ਕੌਮਾਂ ਨੂੰ ਬਰਬਾਦ ਕਰਨਾ ਹੋਵੇ, ਉਹਨਾਂ ਨੂੰ ਫ੍ਰੀ ਫੰਡ ਖਾਣ ਤੇ ਲਾ ਦਿਓ। ਤੇ ਚੰਗੇ ਭਲੇ ਵੇਖੇ ਇੱਥੇ ਬੁਲਟ ਮੋਟਰਸਾਈਕਲ ਤੇ ਕਣਕ ਲੈਣ ਜਾਣ ਡਏ ਹੁੰਦੇ 2 ਰੁਪਈਏ ਵਾਲੀ, ਤੇ ਜਾਂ ਬਾਹਰ ਬੋਹੜਾਂ ਥੱਲੇ ਤਾਸ਼ ਕੁੱਟਣ ਡਏ ਹੁੰਦੇ ਤੇ ਚਿੱਟੀ ਚੁੰਨੀ ਲੈ ਕੇ ਮਾਈ ਉਸ ਲਾਈਨ 'ਚ ਖਲੋਤੀ ਕਣਕ ਲੱਭਣ ਡਈ ਹੁੰਦੀ ਆ। ਕਾਹਦੀ ਸਰਦਾਰੀ ਰਹਿ ਗਈ, ਲਾਹਨਤ ਆ। ਮਾਂ 2 ਰੁਪਈਏ ਕਣਕ ਲੱਭਦੀ ਫਿਰਦੀ ਆ, ਐਂ ਬੋਲਦਿਆਂ ਨੂੰ ਜੈਲ ਲਾ ਕੇ ਤੇ ਚੌਂਕਾਂ ਦੇ ਵਿੱਚ ਤਾੜੀਆਂ ਤੇ ਤਾੜੀਆਂ ਮਾਰਨ ਡਏ। ਆਹ ਬਰਬਾਦੀ ਦੀ ਨਿਸ਼ਾਨੀ ਹੁੰਦੀ ਵੀ ਦੁਨੀਆ ਦੀ ਮਾਰਸ਼ਲ ਕੌਮ ਅੱਜ ਫ੍ਰੀ ਫੰਡ ਦੀਆਂ ਚੀਜ਼ਾਂ ਤੇ ਜੁੱਤੀਓ ਜੁੱਤੀ ਹੋਣ ਡਈ ਆ।